ਮਾਏ ਨੀ ਮੈਂ ਕੀਹਨੂੰ ਆਖਾਂ, ਪਤਾ ਨਹੀਂ ਤਾਂ ਉਹਨਾਂ 3 ਦਿਨਾਂ ਦੇ ਸਿਬਰ ਤੋਂ ਮਿਲੀ ਐਨਰਜੀ ਦਾ ਅਸਰ ਸੀ ਜਾਂ ਮੇਰੀ ਬਹਾਦਰੀ ਤੇ ਜਾਂ ਸ਼ਾਇਦ ਮੇਰੀ ਬੇਵਕੂਫੀ ਤੇ ਮੈਂ ਸਿੱਧਾ ਸੰਦੀਪ ਸਰ ਤੋਂ ਹੀ ਪੁੱਛਣ ਬਾਰੇ ਪੱਕਾ ਇਰਾਦਾ ਬਣਾ ਲਿਆ। ਮੈਂ ਅਗਲੇ ਦਿਨ ਜਾਣ-ਬੁੱਝ ਕੇ ਰੂਬੀ ਮੈਮ ਨੂੰ ਫੋਨ ਕਰਕੇ ਦੂਸਰੇ ਗਰੁੱਪ ਵਿੱਚ ਆਉਣ ਲਈ ਆਗਿਆ ਮੰਗੀ, ਜੋ ਪਤਾ ਹੀ ਸੀ ਕਿ ਮਿਲ ਹੀ ਜਾਣੀ ਹੈ। ਉਸ ਦਿਨ ਮੇਰਾ ਧਿਆਨ ਵਰਕਆਊਟ ਵਿੱਚ ਘੱਟ ਅਤੇ ਸੰਦੀਪ ਸਰ ਵੱਲ ਜ਼ਿਆਦਾ ਸੀ। ਮੇਰੀ ਨਜ਼ਰ ਉਹਨਾਂ ਦਾ ਹੀ ਪਿੱਛਾ ਕਰ ਰਹੀ ਸੀ। ਸਵੇਰ ਵੇਲੇ ਮੁੰਡਿਆਂ ਦਾ ਇੱਕ ਗਰੁੱਪ ਘੱਟ ਹੋਣ ਕਰਕੇ ਸੰਦੀਪ ਸਰ ਆਪਣੇ ਆਫਿਸ ਵਾਲੇ ਕੈਬਨ ਵਿੱਚ ਬੈਠੇ ਸਨ। ਮੇਰੇ ਤੋਂ ਹੋਰ ਸਬਰ ਨਹੀਂ ਸੀ ਹੋ ਰਿਹਾ। ਮੈਂ ਜਲਦੀ ਥਕਾਵਟ ਦਾ ਬਹਾਨਾ ਲਾ ਕੇ ਗਈ, ਪਰ ਆਫਿਸ ਕੋਲੋਂ ਲੰਘਦਿਆਂ ਇੱਕ ਵਾਰ ਫੇਰ ਦਿਮਾਗ ਦਾ ਕਿਹਾ ਮੰਨ ਲਿਆ। "May I come in, sir?" "ਹਾਂ ਹਾਂ ਰਾਜੇ, ਆਓ ਬੈਠੋ, ਦੱਸੋ।" "ਸਰ, ਕੁਝ ਪਰਸਨਲ ਸੀ ਜੀ।" "ਹਾਂ ਹਾਂ ਰਾਜੇ, ਬੋਲੋ।" ਸਰ, ਉਹ ਨਾ ਕੱਲ੍ਹ ਦੇ ਪੇਪਰ ਵਿੱਚ ਤੁਹਾਡਾ ਇਸ ਤੋਂ ਪਹਿਲਾਂ ਕਿ ਮੈਂ ਆਪਣੀ ਗੱਲ ਪੂਰੀ ਕਰ ਪਾਉਂਦੀ, ਰੂਬੀ ਮੈਡਮ ਨਾਂਹ ਕਰਕੇ ਅੰਦਰ ਆਏ। "ਉਹ ਰਾਜੇ, ਤੁਸੀਂ ਹਲੇ ਇੱਥੇ ਹੀ ਹੋ? ਕੋਈ ਕੰਮ ਸੀ?" ਮੇਰੀ ਤਾਂ ਇਸ ਸਵਾਲ ਨੇ ਹੀ ਬੋਲਤੀ ਬੰਦ ਕਰ ਦਿੱਤੀ। "ਹਾਂਜੀ ਮੈਮ।" ਪਰ ਰੂਬੀ ਮੈਮ ਕਾਹਲੀ ਵਿੱਚ ਸੀ। ਸ਼ਾਇਦ ਉਹਨਾਂ ਨੇ ਸੁਭਾਵਿਕ ਹੀ ਪੁੱਛ ਲਿਆ ਹੋਵੇ। ਉਹ ਸੰਦੀਪ ਸਰ ਨੂੰ ਕਹਿਣ ਲੱਗੇ, "ਰਾਜੇ, ਮੈਨੂੰ ਚਾਬੀ ਦੇ ਗੱਡੀ ਦੀ, ਤੂੰ ਬੱਸ ਆ ਜਾਵੀਂ, ਮੰਮੀ ਢਿੱਲੇ ਹੋ ਗਏ, ਮੈਂ ਹੁਣੇ ਜਾਣਾ।" ਪਰ ਉਹ ਸੰਦੀਪ ਸਰ ਦੀ "ਹਾਂਜੀ ਲੈ ਜਾਓ" ਸੁਣਨ ਤੋਂ ਪਹਿਲਾਂ ਹੀ ਟੇਬਲ ਤੋਂ ਚਾਬੀ ਚੁੱਕ ਬਾਹਰ ਨਿਕਲ ਗਏ। ਸੰਦੀਪ ਸਰ ਨੇ ਮੇਰੇ ਵੱਲ ਮੁੜਦਿਆਂ ਸਿੱਧਾ ਸਵਾਲ ਪੁੱਛਿਆ, "ਇਸ ਦਾ ਮਤਲਬ ਉਹ ਕੱਲ੍ਹ ਵਾਲੀ ਗੱਲ, ਕਾਲ ਤੁਹਾਡੀ ਹੀ ਸੀ, ਪਰ ਤੁਹਾਡਾ ਨੰਬਰ ਨਹੀਂ ਸੀ?" ਜੀ ਸਰ, ਉਹ ਨਾ ਮੈਂ ਤੇ ਮੈਂ ਵਿਕਾਸ ਵਾਲੀ ਘਟਨਾ ਤੋਂ ਲੈ ਕੇ ਇਸ਼ਤਿਹਾਰ ਤੱਕ ਦਾ ਸਾਰਾ ਕੱਚਾ ਚਿੱਠਾ ਬਿਆਨ ਕਰ ਦਿੱਤਾ। ਸਰ ਨੇ ਮੇਰੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਅਤੇ ਬੋਲੇ, "ਪਹਿਲੀ ਗੱਲ ਤਾਂ ਰਾਜੇ ਤੂੰ ਜੋ ਕੀਤਾ ਸਹੀ ਕੀਤਾ। ਅਜਿਹੇ ਘਟੀਆ ਮਾਨਸਿਕਤਾ ਵਾਲਿਆਂ ਨੂੰ ਤਾਂ ਬਾਈਕਾਟ ਕਰਨਾ ਬਣਦਾ ਹੀ ਹੈ। ਦੂਜੀ ਗੱਲ, ਅੱਜ-ਕੱਲ੍ਹ ਪੰਜਾਬ ਵਿੱਚ ਮੈਰਿਜ ਸਿਸਟਮ ਦਾ ਹਾਲ ਬਹੁਤ ਮਾੜਾ ਹੈ। ਕੱਲੀਆਂ ਕੁੜੀਆਂ ਹੀ ਨਹੀਂ, ਮੁੰਡਿਆਂ ਨੂੰ ਵੀ ਸਫਰ ਕਰਨਾ ਪੈਂਦਾ ਹੈ।" ਪਰ ਮੈਂ ਸਿਰਫ ਸਰ ਦੇ ਹਲੇ ਤੱਕ ਕੁਆਰੇ ਰਹਿਣ ਦਾ ਕਾਰਨ ਜਾਣਨ ਲਈ ਕਾਹਲੀ ਸਾਂ।
ਅਤੇ ਮੈਨੂੰ ਪੰਜਾਬ ਦੇ ਮੈਰਿਜ ਸਿਸਟਮ ਦੇ ਮਾੜੇ ਜਾਂ ਚੰਗੇ ਹੋਣ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਸੇ ਲਈ ਮੈਂ ਕਾਹਲੀ ਨਾਲ ਬੋਲੀ, ਪਲੀਜ਼ ਸਰ, ਤੁਸੀਂ ਇਸ ਨੂੰ ਛੱਡੋ ਅਤੇ ਇਹ ਦੱਸੋ ਕਿ ਤੁਸੀਂ ਹਾਲੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ? ਦੇਖੋ ਰਾਜੇ, ਵੈਸੇ ਤਾਂ ਮੈਂ ਕਿਸੇ ਨਾਲ ਵੀ ਇਹ ਸ਼ੇਅਰ ਕਰਦਾ ਨਹੀਂ, ਪਰ ਤੁਸੀਂ ਜਿੱਦ ਕਰਦੇ ਹੋ ਤਾਂ ਸੁਣੋ ਫਿਰ। ਮੈਂ ਤਾਂ ਰਾਜੇ ਬਹੁਤ ਚਾਹੁੰਦਾ ਸੀ ਤੇ ਹੁਣ ਵੀ ਚਾਹੁੰਦਾ ਹਾਂ ਬਈ ਮੇਰਾ ਵਿਆਹ ਹੋਵੇ ਅਤੇ ਮੈਂ ਆਪਣੀ ਪਤਨੀ ਲਈ ਇੱਕ ਚੰਗਾ ਸ਼ਾਹਿਦ ਪਤੀ ਬਣਾਂ, ਸਗੋਂ ਪਤੀ ਘੱਟ ਦੋਸਤ ਅਤੇ ਲਵਰ ਵੱਧ ਬਣਾਂ, ਪਰ ਮੈਨੂੰ ਕਿਸੇ ਨੇ ਮੌਕਾ ਹੀ ਨਹੀਂ ਦਿੱਤਾ ਹਲੇ ਤੱਕ। ਮੇਰੇ ਬਾਪ ਦੀ 12 ਕਿੱਲੇ ਪੈਲੀ ਆ, ਜਿਸ ਵਿੱਚੋਂ 5 ਕਿੱਲੇ ਉਹਨਾਂ ਦੇ ਕੈਂਸਰ ਦੇ ਇਲਾਜ ਲਈ ਸਾਨੂੰ ਬੈਂਕ ਕੋਲ ਗਹਿਣੇ ਰੱਖਣੇ ਪਏ। ਬਾਪੂ ਤਾਂ ਸਾਡਾ ਬਚਿਆ ਨਹੀਂ, ਉੱਪਰ ਅਸੀਂ 10 ਲੱਖ ਦੇ ਕਰਜ਼ਾਈ ਹੋ ਗਏ। ਘਰ ਵਿੱਚ ਮੇਰੀ ਮਾਂ, ਮੇਰਾ ਵੱਡਾ ਭਰਾ ਅਤੇ 6 ਸਾਲਾਂ ਦੀ ਭਤੀਜੀ ਆ। ਭੈਣ ਮੇਰੀ ਵਿਆਹੀ ਹੈ, ਭਾਬੀ ਮੇਰੀ ਤਲਾਕ ਲੈ ਗਈ ਤੇ ਮੈਂ ਆ ਮਸਾਂ ਜਿੰਮ ਚ ਲਾਇਆ ਹੈ ਹੁਣ। ਮਾਂ ਭਾਵੇਂ ਮੇਰੀ ਬੁੱਢੀ ਹੈ, ਪਰ ਉਹ ਅਸੂਲਾਂ ਦੀ ਪੱਕੀ ਹੈ। ਇਸੇ ਕਰਕੇ ਤਾਂ ਭਾਬੀ ਦੀ ਫਜ਼ੂਲ ਖਰਚੀ ਅਤੇ ਬੇਸਿਰ ਪੈਰ ਦਾ ਫੈਸ਼ਨ ਉਹਨਾਂ ਵਿਚਕਾਰ ਲੜਾਈ ਦਾ ਕਾਰਨ ਬਣਿਆ ਰਹਿੰਦਾ ਸੀ। ਭਾਬੀ ਆਜ਼ਾਦ ਖਿਆਲਾਂ ਦੀ ਸੀ ਅਤੇ ਮਾਂ ਅਸੂਲ ਪ੍ਰਸਤ। ਝੁਕੇ ਕੌਣ? ਆਖਰ ਮੇਰੀ ਭਤੀਜੀ ਨੂੰ ਹੀ ਬਲੀ ਦਾ ਬੱਕਰਾ ਬਣਨਾ ਪਿਆ। ਮੇਰੀ ਦਾਦੀ ਆਖਦੀ ਹੁੰਦੀ ਸੀ ਬਈ ਘਰ ਦਾ ਕਲੇਸ਼ ਕਿਸੇ ਨਾ ਕਿਸੇ ਜੀਅ ਤੇ ਪੈਂਦਾ ਹੈ। ਉਹੀ ਗੱਲ ਹੋਈ, ਮੇਰੀ ਭਤੀਜੀ ਹਰਮਨ ਮਾਂ ਤੋਂ ਦੂਰ ਹੋ ਗਈ। ਉਸਨੇ ਆਪਣੀ ਮਾਂ ਵੇਖੀ ਤਾਂ ਜ਼ਰੂਰ ਹੈ, ਪਰ ਮਾਣੀ ਨਹੀਂ। ਉਹ 4 ਸਾਲ ਆਪਣੀ ਮਾਂ ਨੂੰ ਆਂਟੀ ਹੀ ਕਹਿੰਦੀ ਰਹੀ, ਪਰ ਨਾ ਤਾਂ ਮਾਂ ਦੀ ਮਮਤਾ ਤੜਫੀ ਅਤੇ ਨਾ ਹੀ ਉਸਦੇ ਅੰਦਰ ਤਰਸ ਆਇਆ। ਓ ਸੌਰੀ ਸਰ, ਮੈਨੂੰ ਤਾਂ ਇਹ ਸਭ ਪਤਾ ਹੀ ਨਹੀਂ ਸੀ। ਬਸ ਰਾਜੇ, ਜਿਹਨੂੰ ਪਤਾ ਹੁੰਦਾ ਹੈ ਉਹ ਮਿਹਣੇ ਮਾਰਨੋਂ ਨਹੀਂ ਹਟਦੇ। ਅਖੇ ਪਹਿਲਾਂ ਨਖਰੇ ਪੂਰੇ ਕਰ ਕਰ ਸਿਰ ਚੜ੍ਹਾ ਲੈਂਦੇ ਆ, ਫਿਰ ਆਪੇ ਹੀ ਜਨਾਨੀਆਂ ਨੇ ਵਿਗੜਨਾ ਹੋਇਆ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਵਿਆਹ ਪਹਿਲਾਂ ਇੱਕ ਜਸ਼ਨ ਅਤੇ ਫਿਰ ਜ਼ਿੰਮੇਵਾਰੀਆਂ ਜਾਂ ਫਿਰ ਇੱਕ ਜ਼ਿੰਮੇਵਾਰੀ ਭਰਿਆ ਜਸ਼ਨ ਕਿਉਂ ਨਹੀਂ ਬਣ ਸਕਦਾ? ਹਰ ਚੌਥੇ ਘਰ ਵਿਆਹ ਦੀ ਖੱਦੋ ਖਿੱਲਰੀ ਕਿਉਂ ਰਹਿੰਦੀ ਆ? ਪਰ ਸਰ, ਆ ਰੂਬੀ ਮੈਮ ਤੁਹਾਡੇ ਫਰੈਂਡ ਨਹੀਂ ਹੈਗੇ? ਹੈਂ? ਫਰੈਂਡ? ਸਰ ਤ੍ਰਭਕ ਕੇ ਮੇਰੇ ਵੱਲ ਝਾਕੇ। ਉਹਨਾਂ ਦੇ ਮੱਥੇ ਤੇ ਸਲਵਟ ਪਈ, ਜਿਵੇਂ ਕੁਝ ਸੋਚ ਰਹੇ ਹੋਣ। ਰਾਜੇ, ਤੈਨੂੰ ਕਿਹਨੇ ਕਿਹਾ ਕਿ ਉਹ ਮੇਰੀ ਫਰੈਂਡ ਹੈ?
ਕਿਹਾ ਤਾਂ ਸਰ ਕਿਸੇ ਨੇ ਨਹੀਂ, ਪਰ ਸਾਰੇ ਹੀ ਸਮਝਦੇ ਆ। ਬਸ ਇਹੋ ਗੱਲ ਤਾਂ ਸਾਡੇ ਸਮਾਜ ਨੂੰ ਲੈ ਕੇ ਬੈਠੀ ਹੈ ਬਈ ਉਹ ਸਮਝਦੇ ਕੁਝ ਜ਼ਿਆਦਾ ਹੀ ਆ। ਸੌਰੀ ਸਰ, ਮੈਂ ਤੁਹਾਨੂੰ ਹਰਟ ਕੀਤਾ। ਨਹੀਂ ਨਹੀਂ ਰਾਜੇ, ਸੌਰੀ ਵਾਲੀ ਤਾਂ ਕੋਈ ਗੱਲ ਨਹੀਂ। ਮੈਂ ਤੈਨੂੰ ਦੱਸਦਾ ਹਾਂ, ਰੂਬੀ ਸਾਡੇ ਘਰਾਂ 'ਚ ਮੇਰੀ ਭੂਆ ਲੱਗਦੀ ਹੈ, ਵੱਡੀ ਹੈ ਮੇਰੇ ਤੋਂ। ਸਾਨੂੰ ਸਾਲ ਹੋ ਗਿਆ ਜਿੰਮ ਖੋਲ੍ਹੇ ਨੂੰ ਇਸ ਸ਼ਹਿਰ ਵਿੱਚ, ਪਰ ਮੈਂ ਅੱਜ ਤੱਕ ਇਹ ਗੱਲਾਂ ਕਦੇ ਕਿਸੇ ਨਾਲ ਸਾਂਝੀਆਂ ਨਹੀਂ ਕੀਤੀਆਂ। ਪਰ ਪਤਾ ਨਹੀਂ ਕਿਉਂ ਅੱਜ ਤੁਹਾਡੇ ਨਾਲ ਗੱਲ ਕਰਨ ਨੂੰ ਦਿਲ ਕਰ ਰਿਹਾ ਹੈ। ਸਰ, ਮੈਂ ਸਮਝਦੀ ਹਾਂ ਕਿ ਇਹ ਦਰਦ ਹਰੇਕ ਨੂੰ ਨਹੀਂ ਦੱਸੇ ਜਾ ਸਕਦੇ। ਨਹੀਂ ਰਾਜੇ, ਕੋਈ ਸੁਣਨਾ ਵੀ ਤਾਂ ਨਹੀਂ ਚਾਹੁੰਦਾ ਤੇ ਕਿਸੇ ਕੋਲ ਸਮਾਂ ਵੀ ਨਹੀਂ ਹੁੰਦਾ। ਉਹ ਚਵੈਕ ਦੀ ਕਹਾਣੀ ਦੇ ਪਾਤਰ ਵਾਂਗ। ਸਰ ਕਿੱਥੇ? ਸਾਡੇ ਤਾਂ ਕੋਈ ਕਿਤਾਬ ਛੱਡੋ, ਅਖ਼ਬਾਰ ਵੀ ਨਹੀਂ ਪੜ੍ਹਦਾ। ਮੈਨੂੰ ਤਾਂ ਪਰਸੋਂ ਵਾਲਾ ਅਖ਼ਬਾਰ ਵੀ ਬੰਬ ਵਾਂਗ ਲੁਕੋ ਕੇ ਘਰੇ ਲਿਜਾਣਾ ਪਿਆ ਸੀ। ਤਾਂ ਹੀ ਤਾਂ ਰਾਜੇ ਸਾਡੀ ਅੱਜ ਦੀ ਪੀੜ੍ਹੀ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਰਹੀ ਹੈ। ਸਾਡੇ ਕੋਲ ਤਰਕ ਕਰਨ ਲਈ ਵਿਚਾਰ ਹੀ ਨਹੀਂ ਹਨ। ਵਿਚਾਰ ਛੱਡੋ, ਸ਼ਬਦ ਭੰਡਾਰ ਤੱਕ ਨਹੀਂ ਹੈ। ਅਸੀਂ ਆਪਣੇ ਹੱਕਾਂ ਨੂੰ ਰੱਖਣਾ ਹੀ ਨਹੀਂ ਜਾਣਦੇ। ਸਰ, ਸਰ, ਸਰ ਪਲੀਜ਼ ਇੰਨੀਆਂ ਭਾਰੀਆਂ ਗੱਲਾਂ ਨਾ ਕਰੋ, ਮੇਰੀ ਸਮਝ ਤੋਂ ਬਾਹਰ ਨੇ। ਪਰ ਰਾਜੇ, ਜੇ ਅਸੀਂ ਆਪਣੇ ਅਹਿਸਾਸ ਨੂੰ ਬਿਆਨ ਕਰਨ ਜੋਗੇ ਹੀ ਨਹੀਂ ਤਾਂ ਫਿਰ ਸਾਡੀ ਪੜ੍ਹਾਈ ਕਿਸ ਕੰਮ? ਜੇਕਰ ਤੁਸੀਂ ਸਾਹਮਣੇ ਵਾਲੇ ਦੀ ਸਥਿਤੀ ਦੇਖ ਕੇ ਉਸ ਦੀ ਤਹਿ ਤੱਕ ਨਾ ਜਾ ਸਕੇ ਤਾਂ ਕੀ ਫਾਇਦਾ ਪੜ੍ਹਾਈ ਦਾ? ਜਿਵੇਂ ਲੋਕਾਂ ਨੇ ਰੂਬੀ ਦੇ ਬਾਰੇ ਵਿੱਚ ਇਹ ਸੋਚ ਲਿਆ ਕਿ ਉਹ ਮੇਰੀ ਫਰੈਂਡ ਹੈ, ਪਰ ਮੈਨੂੰ ਪਤਾ ਹੈ ਕਿ ਸੋਚਿਆ ਤਾਂ ਗਰਲਫਰੈਂਡ ਹੋਵੇਗਾ। ਸਰ ਦੀ ਗੱਲ ਸੁਣ ਕੇ ਮੇਰੇ ਦਿਮਾਗ ਵਿੱਚ ਜਿਵੇਂ ਕੁਝ ਜਾਗਿਆ। ਹੈਂ? ਸਰ ਨੂੰ ਤਾਂ ਇਹ ਕਿਵੇਂ ਪਤਾ ਲੱਗ ਗਿਆ? ਮਤਲਬ ਸਰ ਬਹੁਤ ਡੂੰਘੇ ਨੇ। ਇਹਨਾਂ ਨੂੰ ਤਾਂ ਕਿਸੇ ਕਾਲਜ ਜਾਂ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਹੋਣਾ ਚਾਹੀਦਾ ਸੀ। ਮੈਨੂੰ ਬਿਲਕੁਲ ਹੀ ਅਜਿਹਾ ਮੁੰਡਾ ਚਾਹੀਦਾ ਹੈ ਜੋ ਅਣਕਹੀ ਗੱਲ ਨੂੰ ਵੀ ਸਮਝ ਸਕੇ। ਕਾਸ਼ ਜੇ ਕਿਤੇ ਸਰ। ਮੈਨੂੰ ਸੋਚ 'ਚ ਡੁੱਬੀ ਨੂੰ ਦੇਖ ਕੇ ਸਰ ਬੋਲੇ, ਰਾਜੇ ਤੂੰ ਬੁਰਾ ਮੰਨ ਗਈ? ਓ ਨੋ ਨੋ ਸਰ, ਤੁਸੀਂ ਰੂਬੀ ਮੈਡਮ ਬਾਰੇ ਕੁਝ ਦੱਸ ਰਹੇ ਸੀ। ਹੂੰ। ਆ ਰੂਬੀ ਵਿਚਾਰੀ ਵੀ ਅਸੀਂ ਮੁੰਡੇ ਨਾਲ ਘੱਟ ਤੇ 40 ਕਿੱਲਿਆਂ ਨਾਲ ਵੱਧ ਵਿਆਹੀ ਸੀ। ਇਹ ਤਾਂ ਬਾਅਦ ਵਿੱਚ ਪਤਾ ਲੱਗਾ ਕਿ ਮੁੰਡਾ ਸਿਰੇ ਦਾ ਨਸ਼ੇੜੀ ਹੈ। ਮਹੀਨੇ ਮਗਰੋਂ ਹੀ ਦਾਜ ਵਿੱਚ ਦਿੱਤੀ ਨਵੀਂ ਕਾਰ ਵੇਚ ਗਿਆ। ਸਾਰਾ ਦਿਨ ਟੁੱਲ ਰਹਿੰਦਾ ਸੀ। ਲੈਣੇ ਦੇਣੇ ਬਾਰੇ ਘਰ ਵਿੱਚ ਘਰ ਤੱਕ ਪਹੁੰਚਣ ਲੱਗ ਪਏ ਤੇ ਰੂਬੀ ਦੇ ਮੈਲੀ ਅੱਖ ਰੱਖਣ ਲੱਗੇ। ਰੂਬੀ ਦਾ ਹਾਲ ਕੋਈ ਨਹੀਂ ਸੀ, ਉੱਪਰੋਂ ਇਸ ਦੀ ਸੱਸ ਤਾਂ ਆਪਣੇ ਮੁੰਡੇ ਦੇ ਹੀ ਪਰਦੇ ਪਾਵੇ। ਅਖੇ ਇਹ ਨਹੀਂ ਕੁਝ ਸਮਝਦੀ ਹੋਣੀ ਸਾਡੇ ਮੁੰਡੇ ਨੂੰ। ਆਖਰ ਸਾਲ ਬਾਅਦ ਤਲਾਕ ਹੋ ਗਿਆ। Oh no, it is very sad sir. Sad ਤਾਂ ਰਾਜੇ ਆਪੇ ਹੀ ਆ, ਜਦੋਂ ਹੁਣ ਕਿਸੇ ਪਾਸੇ ਨਹੀਂ ਲੱਗ ਸਕੀ। ਪਿਛਲੇ 3 ਸਾਲ ਤੋਂ ਘਰੇ ਬੰਦ ਸੀ, ਡਿਪਰੈਸ਼ਨ ਦੀ ਮਰੀਜ਼ ਹੋ ਗਈ। ਮਸਾਂ ਕਿਤੇ ਇਸ ਨੂੰ ਆਪਣੇ ਨਾਲ ਤੋਰਿਆ ਹੈ। ਹੁਣ ਤਾਈ ਜੀ ਵੀ ਬਿਮਾਰ ਰਹਿੰਦੇ ਆ। ਅੱਗੇ ਬਸ ਤੂੰ ਆਪੇ ਹੀ ਸਮਝ ਲੈ। ਜੀ sir, I can understand. Sandeep sir ਨੇ ਵਾਲ ਕਲਾਕ ਤੇ ਨਜ਼ਰ ਮਾਰੀ ਤਾਂ ਇੱਕ ਘਬਰਾਹਟ ਜਿਹੀ ਨਾਲ ਉਹ ਉੱਠ ਖੜ੍ਹੇ ਹੋ ਗਏ ਤੇ ਇੱਕਦਮ ਬੋਲੇ, ਰਾਜੇ ਤੂੰ ਜਾ ਹੁਣ, ਬਹੁਤ ਸਮਾਂ ਹੋ ਗਿਆ। ਤੈਨੂੰ ਇੱਥੇ ਬੈਠੀ ਨੂੰ ਦੇਖ ਕੇ ਤੁਹਾਡੇ ਸ਼ਹਿਰ ਦੇ ਲੋਕ ਗੱਲਾਂ ਬਣਾਉਣ ਲੱਗੇ ਮਿੰਟ ਲਾਉਣਗੇ। ਮੈਨੂੰ ਸਰ ਦੀ ਗੱਲ ਤੇ ਹਾਸਾ ਆ ਗਿਆ, ਕਿਉਂਕਿ ਸਰ ਤੁਸੀਂ ਹਲੇ ਤੱਕ ਸਾਡੇ ਸ਼ਹਿਰ ਦੇ ਨਹੀਂ ਹੋਏ? ਓਹੋ ਨਹੀਂ ਰਾਜੇ, ਤੂੰ ਬਸ ਜਾ ਹੁਣ, ਕੱਲ੍ਹ ਨੂੰ ਆਪਣੇ ਹੀ ਗਰੁੱਪ ਵਿੱਚ ਆਵੀਂ, ਅੱਜ ਵਾਂਗੂ ਲੇਟ ਨਾ ਹੋਵੀਂ। ਮੈਂ ਸਰ ਦੀ ਘਬਰਾਹਟ ਨੂੰ ਸਮਝਦੀ ਹੋਈ ਉੱਥੋਂ ਆ ਗਈ। ਸਾਰੀ ਰਾਤ ਮੈਂ ਸਰ ਬਾਰੇ ਹੀ ਸੋਚਦੀ ਰਹੀ। ਸਹੀ ਕਹਿੰਦੇ ਸੀ ਸਰ, ਇਹ ਸਾਲਾ ਮੈਰਿਜ ਸਿਸਟਮ ਹੀ ਖਰਾਬ ਹੈ। ਤਾਂ ਹੀ ਤਾਂ ਮਾਂ ਕਹਿੰਦੀ ਹੁੰਦੀ ਆ ਕਿ ਇਹ ਮੋਤੀਚੂਰ ਦੇ ਲੱਡੂ ਜੋ ਖਾਵੇ ਉਹ ਵੀ ਪਛਤਾਵੇ, ਜੋ ਨਾ ਖਾਵੇ ਉਹ ਵੀ ਪਛਤਾਵੇ। ਪਰ ਮੇਰੇ ਘਰੇ ਤਾਂ ਪਛਤਾਉਣ ਵਾਲੀ ਕੋਈ ਗੱਲ ਹੀ ਨਹੀਂ। ਵੀਰਾ ਨੀਰੂ ਭਾਬੀ ਤੇ ਜਾਨ ਛਿੜਕਦਾ ਹੈ, ਉਹ ਵੀ ਤਾਂ ਵੀਰੇ ਨੂੰ ਜਾਨੂ ਜਾਨੂ ਕਰਦੀ ਪਿੱਛੇ ਪਿੱਛੇ ਫਿਰਦੀ ਰਹਿੰਦੀ ਹੈ। ਆਸ਼ਾ ਦੀਦੀ ਤੇ ਭੜਕਾਉਣ ਤੋਂ ਪਹਿਲਾਂ ਤਾਂ ਨੀਰੂ ਭਾਬੀ ਮੇਰੇ ਨਾਲ ਵੀ ਸਹੀ ਹੀ ਸੀ, ਪਰ ਚੁੱਕਣਾ ਤਾਂ ਪੱਥਰ ਪਾੜ ਦਿੰਦੀ ਹੈ। ਉੱਪਰੋਂ ਮੈਂ ਵੀ ਐਵੇਂ ਹੀ ਵੱਧ ਗੁੱਸਾ ਕਰ ਗਈ। ਕਿਉਂ ਨਾ ਭਾਬੀ ਨਾਲ ਗੱਲ ਕੀਤੀ ਜਾਵੇ, ਬਿਲਕੁਲ ਕੀਤੀ ਜਾਣੀ ਚਾਹੀਦੀ ਹੈ। ਮੈਂ ਅਗਲੇ ਦਿਨ ਇਹ ਆਈਸ ਬ੍ਰੇਕ ਕਰਨ ਬਾਰੇ ਫੈਸਲਾ ਕਰ ਲਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।